ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਅੱਜ ਸਵੇਰੇ ਸਵੇਰੇ ਤੁਸੀਂ ਦੇਖ ਰਹੇ ਹੋ ਭਾਸ਼ਾ ਵਿਭਾਗ ਦੇ ਸਾਹਮਣੇ ਰੋਜ਼ ਸਵੇਰੇ ਯਾਰ ਮਿੱਤਰ ਜਿਹੜੇ ਨੇ ਇਹ ਇਕੱਠੇ ਹੁੰਦੇ ਨੇ ਤੇ ਬਹੁਤ ਅੱਛਾ ਲੱਗਦਾ ਜੀ। ਇਹ ਆਪਸ ਚੋਂ ਇਹ ਕੁਝ ਲੋਕ ਤਾਂ ਇੱਥੇ ਮਲੇਰਕੋਟਲਾ ਤੋਂ ਵੀ ਆਏ ਨੇ ਜੀ। ਸੋ ਇਹਨਾਂ ਦਾ ਇੱਥੇ ਪਹੁੰਚਣ ਤੇ ਆਪਾਂ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਵੀ ਕਰ ਸਕਦੇ ਹਾਂ ਜੀ। ਤੇ ਮੈਂ ਸਾਡੇ ਨਾਲ ਸਤਪਾਲ ਚਾਂਦ ਜੀ, ਬਹੁਤ ਹੀ ਪਟਿਆਲੇ ਦੇ ਪ੍ਰਸਿੱਧ ਸਮਾਜ ਸੇਵੀ ਨੇ ਇਹ ਸਤਪਾਲ ਚਾਂਦ ਜੀ। ਇਹ ਜਿਹੜੇ ਯਾਰ ਮਿੱਤਰ ਇਕੱਠੇ ਹੁੰਦੇ ਨੇ, ਉਹਨਾਂ ਬਾਰੇ ਕੁਝ ਦੱਸੋ ਆਪਣੇ ਮਿੱਤਰਾਂ ਬਾਰੇ ਹੀ।
ਇਹ ਸਾਡੇ ਸਾਰੇ ਦੋਸਤ ਆ ਜੀ, ਚਾਲੀ ਪੰਤਾਲੀ ਸਾਲ ਤੋਂ ਅਸੀਂ ਇਕੱਠੇ ਸੈਰ ਕਰਦੇ ਆ ਜੀ। ਸਾਡੀ ਜਵਾਨੀ ਦਾ ਰਾਜ ਇਹ ਯਾਰ ਦੋਸਤ ਹੀ ਨੇ ਜੀ।
ਅੱਛਾ ਜੀ।
ਹਾਂ, ਅਦਰਵਾਈਜ਼ ਕੁਛ ਨਹੀਂ। ਬਾਰਾਂ ਦੇ ਆਉਂਦੇ ਆ, ਮਸਤੀ ਮਾਰਦੇ ਆ, ਖੁਸ਼ ਰਹਿੰਦੇ ਆ, ਖੁਸ਼ ਰੱਖਦੇ ਆ, ਇੰਜੋਏ ਕਰਦੇ ਆ ਔਰ ਇਹੀ ਸਾਡੀ ਲਾਈਫ ਦਾ ਫੰਡਾ ਜੀ ਕਿ ਖੁਸ਼ ਰਹੋ, ਖੁਸ਼ ਰੱਖੋ।
ਇਹ ਆਪਣਾ
ਬਣਾਇਆ ਜੀ, ਬਹੁਤ ਵਧੀਆ ਚਾਹ ਦਾ ਗਰੁੱਪ ਸਾਡੇ ਚਾਂਦ ਸਾਹਿਬ ਕਰਕੇ ਬਣਾਇਆ ਹੈ।
ਸੋ ਆਲੀਸ਼ਾਨ ਗਰੁੱਪ ਵਿੱਚ ਅਕਸਰ ਮੈਨੂੰ ਵੀ ਆਉਣ ਦਾ ਮੌਕਾ ਮਿਲਦਾ ਹੈ। ਇਹ ਹਰਪ੍ਰੀਤ ਆਹਲੂਵਾਲੀਆ ਜੀ, ਇਹ ਬਹੁਤ ਇੱਥੇ ਇਹ ਭੋਲਾ ਜੀ, ਬਹੁਤ ਸਾਰਿਆਂ ਦੇ ਨਾਮ ਤੋਂ ਮੈਂ ਜਾਣੂ ਨਹੀਂ। ਇਹ ਬਹੁਤ ਲੋਕ ਤੁਹਾਨੂੰ ਮੇਰੀ YouTube ਰਾਹੀਂ ਦੇਖਣਗੇ। ਆਪਣਾ ਆਪਣਾ ਨਾਮ ਦੱਸਿਓ ਜੀ।
ਸੋਨੂ ਜੀ ਹੈ।
ਮੇਰਾ ਜੀ ਸੋਨੂ ਜੀ ਨਾਮ ਹੈ ਜੀ। ਬਹੁਤ ਵਧੀਆ ਚਾਂਦ ਸਾਹਿਬ ਕਰਕੇ ਅਸੀਂ ਸਾਰੇ ਜੁੜੇ ਹੋਏ ਹਾਂ, ਸਾਰੇ ਸੈਰ ਕਰਦੇ।
ਇਹ ਆਪਣਾ ਐਨਕਾਂ ਦਾ ਵੀ ਕੁਝ ਕੰਮ ਹੈਗਾ ਜੀ?
ਹਾਂਜੀ, ਆਓ।
ਸਰ, ਨਾਮ ਦੱਸਿਓ ਆਪਣਾ।
ਰਵਿੰਦਰ ਸਿੰਘ ਪੱਟੀ ਹੈ ਜੀ ਮੇਰਾ ਨਾਮ ਜੀ।
ਮੇਰਾ ਤਾਂ ਪਤਾ ਹੀ ਹਰਪ੍ਰੀਤ।
ਸੋ ਲੋਕ ਵੀ ਦੇ ਪੁੱਛਦੇ। ਹਾਂਜੀ।
ਸਿੰਘ ਮਲੇਰਕੋਟਲੇ।
ਮਲੇਰਕੋਟਲਾ।
ਐਸ ਪੀ ਚਾਂਦ ਜੀ, ਸੋਸ਼ਲ ਵਰਕਰ।
ਤੇਜਿੰਦਰਪਾਲ ਚਾਂਦ ਸਾਹਿਬ, ਇਹ ਸਾਡੇ
ਇਹ ਸਾਡੇ ਗਰੁੱਪ ਦੇ ਚੰਨ ਹੈ।
ਓਏ ਹੋਏ ਹੋਏ, ਕੀ ਬਾਤ ਹੈ! ਸਾਡਾ ਗਰੁੱਪ ਆਲੀਸ਼ਾਨ।
ਭੋਲਾ ਜੀ।
ਚੌਦਵੀਂ ਦਾ ਚਾਂਦ ਹੈ।
ਸਰ ਜੀ।
ਇਹ ਸਾਡੇ ਆਨੰਦ ਅੰਕਲ ਜੀ ਹੈ ਜੀ।
ਅੱਛਾ ਜੀ।
ਹਾਂਜੀ, ਮੇਰਾ ਨਾਮ ਚਾਵਲਾ ਜੀ ਹੈ। ਇਹ ਸਾਡੇ ਭੋਲਾ ਜੀ ਹੈ ਜੀ, ਬੜੇ ਖਾਸ ਬੰਦੇ ਸਾਡੇ ਗਰੁੱਪ। ਉਹ ਸਾਡੇ ਬੱਬੀ ਜੀ ਬੈਠੇ ਆ ਜੀ।
ਇਹ ਥੋੜੇ ਜਿਹੇ ਆਪਣੀ ਜਿਹੜੀ ਫਿਟਨੈਸ ਤੇ ਤੰਦਰੁਸਤੀ ਦਾ ਰਾਜ਼ ਦੱਸੋ ਜੀ, ਬਹੁਤ ਖੁਸ਼ ਨਜ਼ਰ ਆਉਂਦੇ ਹੋ ਇਸ ਉਮਰ ਵਿੱਚ ਵੀ।
ਖੁਸ਼ ਨਾ ਰਹੀਏ ਜੀ, ਫਿਰ ਰੋ ਕੇ ਆਇਆ ਕਰੀਏ?
ਨਹੀਂ, ਇਹ ਮੇਰਾ ਕਹਿਣ ਦਾ ਮਤਲਬ ਹੈਗਾ ਵੀ ਯਾਰਾਂ ਮਿੱਤਰਾਂ ਨਾਲ ਜਦੋਂ ਆਪਣੀ ਗੱਲਬਾਤ ਹੁੰਦੀ ਹੈ, ਕੁਝ ਲੋਕ ਕੁਝ ਲੋਕ ਰਿਟਾਇਰਮੈਂਟ ਤੇ ਬਾਅਦ ਆਪਣੇ ਆਪ ਨੂੰ ਘਰਾਂ ਵਿੱਚ ਬੰਨ੍ਹ ਲੈਂਦੇ ਨੇ ਜੀ, ਤੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕਦੇ ਬੁੱਢੇ ਹੋਣ ਵਾਲੇ ਹੋ। ਇਹ ਬੁਢਾਪਾ ਇੱਕ ਸੋਚ ਦਾ ਨਾਮ ਹੈ ਜੀ। ਇਹ ਮੈਂ ਬਹੁਤ ਲੋਕਾਂ ਨਾਲ ਮਿਲਦਾ ਹੁੰਨਾ, ਇਹ ਮੈਨੂੰ ਇਹ ਲੱਗਦਾ ਹੈ
ਸਾਡੇ ਬੰਦੇ ਨਹੀਂ ਬੁੱਢੇ ਹੋਣ ਦਿੰਦੇ, ਉਹ ਦੇਖੋ ਜੀ ਬੈਠੇ ਆ।
ਤੋ ਮੈਨੂੰ ਇਹ ਲੱਗਦਾ ਜੀ, ਇਹ ਸਰ, ਮੈਨੂੰ ਇਹ ਲੱਗਦਾ ਹੈ ਬੁਢਾਪਾ ਸੋਚ ਦਾ ਨਾਮ ਹੈ। ਜਿਹੜੇ ਲੋਕਾਂ ਨੇ ਲੋਕਾਂ ਵਿੱਚ ਜਿਹੜੇ ਵਿਚਰਦੇ ਨੇ, ਜਿਹੜੇ ਲੋਕਾਂ ਵਿੱਚ ਵਿਚਰਦੇ ਨੇ, ਆਪਣੀ ਮਤਲਬ ਲੋਕਾਂ ਵਿੱਚ ਅ- ਅੱਜ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਦੇ ਨੇ, ਉਹ ਲੋਕ ਕਦੇ ਬੁੱਢੇ ਨਹੀਂ ਹੁੰਦੇ ਜੀ। ਸੋ ਇਹਨਾਂ ਨੂੰ ਅੱਜ ਤੁਸੀਂ ਬਹੁਤ ਜ਼ਿਆਦਾ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਨਾ ਜੀ। ਆ ਆਲੀਸ਼ਾਨ ਗਰੁੱਪ ਦੇ ਬਹੁਤ ਅੱਛੇ ਮੈਂਬਰ ਨੇ, ਸੂਝਵਾਨ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਮੋਰਨਿੰਗ।